ਤੁਸੀਂ ਜਦੋਂ ਰੈਡੀ ਹੋਏ, ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖਿਆ ਤੇ ਕੀ ਲੱਗਾ ਕਿ ਮੈਂ ਸੋਹਣੀ ਲੱਗ ਰਹੀ ਹਾਂ?
ਇਹ ਬੜਾ ਹੀ ਮਜ਼ੇਦਾਰ ਕਿੱਸਾ ਸੀ ਕਿਉਂਕਿ ਮੈਂ ਉਸ ਪਿਕਚਰ ਦਾ ਨਾਂ ਸੀ ਰਫੂ ਚੱਕਰ।
ਜੀ। ਰਫੂ ਚੱਕਰ ਜੀ।
ਤੇ ਰਫੂ ਚੱਕਰ 'ਚ ਬੇਸਿਕਲੀ ਦੋ ਹੀਰੋ ਦੀ ਕਹਾਣੀ ਸੀ, ਦੋ ਦੋਸਤ, ਦੋ ਮੁੰਡੇ ਜਿਹੜੇ ਫਸ ਜਾਂਦੇ ਨੇ ਔਰ ਬਚਣ ਲਈ ਕੁੜੀਆਂ ਬਣਦੇ ਨੇ।
ਜੀ। ਜੀ।
ਉਹ ਕੁੜੀਆਂ ਬਣ ਕੇ ਉੱਥੇ ਹੀ ਜਾਂਦੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਮਾਰਨ ਦੀ ਸੋਚੀ ਹੈ।
ਸੱਚੀ।
ਸੋ ਪਹਿਲੀ ਵਾਰੀ ਜਦੋਂ ਸਾਡਾ ਟਰਾਇਲ ਹੋਇਆ ਤੇ ਕੁੜੀਆਂ ਦੇ ਕੱਪੜੇ ਸ਼ਪੜੇ ਪਾਣੇ ਸ਼ੁਰੂ ਕੀਤੇ, ਸਾਰਾ ਚੀਜ਼ਾਂ ਵੀਜ਼ਾਂ ਇੱਧਰ ਉੱਧਰ ਲੱਗਣੀਆਂ ਸ਼ੁਰੂ ਹੋਈਆਂ ਤੇ ਅਜੀਬ ਜਿਹੀ ਸ਼ਰਮ ਆ ਰਹੀ।
ਜੀ। ਉਹ ਲੱਗਾ ਹੋਣਾ ਵੀ ਯਾਰ ਇਹ ਕਿਹੜੇ ਕੰਮਾਂ 'ਚ ਪੈ ਗਏ।
ਮੈਂ ਆਹੋ, ਇਹ ਕੀ, ਬਟ ਰੋਲ ਬੜੇ ਸੋਹਣੇ ਸੀ।
ਹੂੰ।
ਅੱਛਾ, ਉਸ ਤੋਂ ਪਹਿਲੇ ਇਹੋ ਪਿਕਚਰ ਜਿਹਨੂੰ ਦੇਖ ਕੇ ਅਸੀਂ ਬਣਾਈ ਸੀ, ਹਾਲੀਵੁੱਡ ਦੀ ਫਿਲਮ, ਉਹਦੇ ਵਿੱਚ ਇਹ ਦੋਵੇਂ ਕੈਰੈਕਟਰ ਬਹੁਤ ਵੱਡੇ ਵੱਡੇ ਹੀਰੋਜ਼ ਨੇ ਕੀਤੀ ਸੀ।
ਜੀ। ਜੀ। ਜੀ।
ਸੋ ਅਸੀਂ ਕਿਹਾ ਕਰਨੀ ਤੇ ਹੈ, ਬਟ ਬੜਾ ਔਡ, ਬੜਾ ਅਜੀਬ ਜਿਹਾ, ਕੁਝ ਅਜੀਬ ਜਿਹਾ ਹੁੰਦਾ ਨਾ, ਰੋਏ ਸ਼ੋਏ ਖੜੇ ਹੋ ਜਾਂਦੇ ਨੇ ਕਿ ਯਾਰ ਓਏ ਕੀ ਕਰ ਰਹੇ ਹੈ, ਇਹ ਪਿੱਛੇ ਹੱਥ ਕਰ ਰਹੀ ਹੈ।
ਹੂੰ। ਲੂਈ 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 ਕੰਡੇ ਖੜੇ ਹੁੰਦੇ।
ਅੱਛਾ, ਫਿਰ it was ਬੜਾ, ਹੁਣ ਬੜਾ ਮਜ਼ੇਦਾਰ ਐਕਸਪੀਰੀਅੰਸ ਲੱਗਦਾ, ਲੇਕਿਨ ਉਦੋਂ ਬੜੀ ਹਾਲਤ ਖਰਾਬ ਸੀ ਕਿ ਯਾਰ ਇਹ ਕੀ ਹੋ ਰਿਹਾ।
ਐਕਸ਼ਨ।